ਮੋਦੀ ਸਾਹਿਬ ਤੇ ਕੁੰਭ ਵਾਲੇ ਪਾਸੇ ਫਿਰਦੇ, ਇਸ਼ਨਾਨ ਕਰਦੇ, ਇੱਧਰ ਵੋਟਾਂ ਚੱਲ ਰਹੀਆਂ ਨੇ, ਤੇ ਕੀ ਮਾਹੌਲ ਹੈ ਹੁਣ ਵੋਟਾਂ ਦਾ, ਕਿਹੜੀ ਪਾਰਟੀ ਦਾ ਜ਼ੋਰ ਚੱਲ ਰਿਹਾ, ਕਿੱਧਰ ਲੱਗ ਰਿਹਾ ਕਿ ਇਹ ਬਾਜੀ ਮਾਰ ਜਾਣਗੇ ਅੱਜ, ਕੋਈ ਲੱਗ ਰਿਹਾ ਕੁਛ?
ਨਹੀਂ, ਦੇਖੋ, ਮੇਰੀ ਗੱਲ ਸੁਣੋ। ਪਹਿਲੀ ਗੱਲ ਹੈ ਕਿ ਹਾਲ ਦੀ ਘੜੀ ਜੇ ਆਪਾਂ ਵੇਖੀਏ ਚਾਰ ਵਜੇ, ਇੱਕ ਘੰਟਾ ਤੇ ਅਫੀਸ਼ੀਅਲ ਟਾਈਮ ਹੈ ਜਿਹੜਾ VOTING ਦਾ, ਫਿਰ ਉਸ ਤੋਂ ਬਾਅਦ ਅਸਲੀ ਗੇਮ ਹੁੰਦੀ ਆ ਪੰਜ ਤੋਂ ਛੇ ਦੇ ਵਿਚਾਲੇ।
ਹੂੰ ਬਾਕੀ ਪਿਆ ਜੀ ਹੂੰ
ਪਰਸੈਂਟੇਜ ਕੀ ਆ, ਥੋੜੀ ਤਸਵੀਰ ਉਹ ਸਾਫ਼ ਕਰਦੀ ਆ।
ਜੀ।
ਠੀਕ ਹੈ ਜੀ। ਪ੍ਰੈਡਿਕਸ਼ਨ ਤੇ ਉੱਥੇ ਆਪਾਂ ਕੀ ਕਰਨੀ ਹੈ ਸਾਹਿਬ, ਆਪਾਂ ਕਿਹੜਾ ਕੋਈ ਸਿਆਸੀ ਪੰਡਤ ਆ, ਕਿਹੜੇ ਤੋਪਚੀ ਆ।
ਆਪਾਂ ਦੂਰ ਬੈਠੇ ਹਾਂ, ਬਿਲਕੁਲ ਜੀ। ਹੂੰ
ਗੱਲ ਇਹ ਆ ਕਿ ਜੋ ਸੰਕੇਤ ਮਿਲ ਰਹੇ ਨੇ ਉਹ ਕੇਜਰੀਵਾਲ ਹੋਰਾਂ ਨੂੰ ਵੀ ਪਤਾ ਹੈ ਤੇ ਭਾਜਪਾ ਵਾਲਿਆਂ ਨੂੰ ਪਤਾ ਹੈ। ਪਰ ਇਹ ਵੇਖੋ ਕਿ ਉੱਥੇ ਦਿੱਲੀ 'ਚ ਐਤਕੀ ਕਿਹੋ ਜਿਹੀਆਂ ਤਸਵੀਰਾਂ ਜਿਹੜੀਆਂ ਵੇਖਣ ਨੂੰ ਮਿਲ ਰਹੀਆਂ ਨੇ।
ਹੂੰ
ਪੈਸਿਆਂ ਦੀ ਵੰਡ ਤੋਂ ਲੈ ਕੇ ਅੱਜ ਤੁਸੀਂ ਵੇਖੋ ਕਿ ਸ਼ਾਇਦ ਸੀਲਮਪੁਰ ਦੇ ਵਿੱਚ ਇੱਕ ਭੇੜ ਹੋਇਆ, ਭਾਰਤੀ ਜਨਤਾ ਪਾਰਟੀ ਅਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਉਹ ਟਕਰਾਏ ਆ। ਨਹੀਂ ਤਾਂ ਦਿੱਲੀ 'ਚੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਨੇ।
ਹੂੰ ਘੱਟ ਆਉਂਦੀਆਂ ਨੇ, ਬਿਲਕੁਲ
ਤਾਂ ਇਹਦਾ ਮਤਲਬ ਇਹ ਆ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਆਪਾਂ ਜਿੱਦਾਂ ਦੇਖ ਰਹੇ ਹਾਂ ਕਿ ਭਾਜਪਾ ਵਾਲੇ ਕਹਿੰਦੇ ਕਿ ਬੁਰਕੇ ਦੀ ਆੜ ਦੇ ਵਿੱਚ ਫਰਜ਼ੀ VOTING ਹੋ ਰਹੀ ਸੀਗੀ ਜੀ।
ਜੀ, ਹੂੰ
ਭਾਰਤੀ ਜਨਤਾ ਪਾਰਟੀ ਦੇ ਖਿਲਾਫ ਆਮ ਆਦਮੀ ਪਾਰਟੀ ਵਾਲੇ ਦੋਸ਼ ਲਾ ਰਹੇ ਕਿ ਪੁਲਿਸ ਇਹਨਾਂ ਦੀ ਮਦਦ ਕਰ ਰਹੀ ਹੈ ਜੀ।
ਜੀ ਹੂੰ
ਯਾਨੀ ਪੂਰਾ ਭੇੜ ਹੋ ਰਿਹਾ ਜੀ ਉੱਥੇ। ਤੇ ਮੈਂ ਪਹਿਲੀ ਵਾਰੀ ਮਾਫ ਕਰਨਾ ਸਰ, ਅੱਛਾ ਜਿੱਤ ਹਾਰ ਅੱਠ ਤਰੀਕ ਨੂੰ ਪਤਾ ਲੱਗ ਜਾਏਗਾ, ਪਰ ਇੱਕ ਚੀਜ਼ ਜਿਹੜੀ ਨੋਟ ਕਰਨ ਵਾਲੀ ਹੈ ਕਿ ਸੰਗਠਨਾਤਮਕ ਤੌਰ ਤੇ ਭਾਜਪਾ ਐਤਕੀ ਉੱਥੇ ਇੱਕ ਵੱਖਰੇ ਰੌਂ 'ਚ ਨਜ਼ਰ ਆ ਰਹੀ ਹੈ।
ਜੀ, ਹੂੰ ਵੱਖਰੇ ਜ਼ੋਰ 'ਚ ਹੈ ਉਹਨਾਂ ਦਾ, ਬਿਲਕੁਲ
ਇਹ ਇਹ ਤੁਸੀਂ ਕਿਸੇ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਇਹਨਾਂ ਦੇ ਨਾਲ ਬਾਰਾਂ ਤੇਰਾਂ ਤੋਂ ਕੰਮ ਕਰਦਾ ਹੈ ਨਾ, ਕਿਉਂਕਿ ਉਹਨੂੰ ਦਿੱਲੀ ਜਿਹੜੇ ਆਪਣੇ ਪੰਜਾਬੀ ਵੀ ਹੈ ਜਿਹੜੇ ਇਹਨਾਂ ਦੇ ਵਲੰਟੀਅਰ ਰਹੇ ਪਹਿਲਾਂ, ਫਿਰ ਕਾਰਕੁਨ ਬਣ ਗਏ, ਫਿਰ ਨੇਤਾ ਬਣ ਗਏ, ਕੁਝ ਹੋ ਸਕਦਾ ਮੰਤਰੀ ਤੱਕ ਵੀ ਬਣੇ ਹੋਣ।
ਜੀ। ਹੂੰ ਜੀ
ਤੁਸੀਂ ਉਸ ਬੰਦੇ ਨੂੰ ਪੁੱਛ ਲਿਓ ਜਿਹੜਾ, ਕਿਉਂਕਿ ਉਹਦੇ ਵਾਸਤੇ ਦਿੱਲੀ ਦੂਸਰਾ ਪੰਜਾਬ ਹੈ।
ਹੂੰ
ਆਮ ਆਦਮੀ ਪਾਰਟੀ ਦਾ ਜਿਹੜਾ ਵਲੰਟੀਅਰ ਹੈ, ਵਲੰਟੀਅਰ ਤੋਂ ਜਿਹੜਾ ਬੰਦਾ ਤਾਂ ਤੱਕ ਗਿਆ ਸਾਹਿਬ, ਉਹ ਇੱਕ ਤਰ੍ਹਾਂ ਨਾਲ ਦਿੱਲੀ ਨੂੰ ਦੂਜਾ ਪੰਜਾਬ ਸਮਝਦਾ, ਉਹਦੇ ਪੈਰਾਂ ਹੇਠ ਹੈ ਉਹ।
ਜੀ, ਸਮਝਦਾ। ਹੂੰ
ਕਿਉਂਕਿ ਇਲੈਕਸ਼ਨ ਹੋਵੇ ਜਾਂ ਕੁਝ ਇਸ ਤਰ੍ਹਾਂ ਦੀ ਕੋਈ ਸਿਆਸੀ ਗਤੀਵਿਧੀ ਹੋਵੇ, ਉੱਥੇ ਇਹਨਾਂ ਦੀ ਹਾਜ਼ਰੀ ਬਣ ਜਾਂਦੀ ਆ।
ਜੀ ਜੀ ਬਿਲਕੁਲ, ਐਤਕੀ ਤੇ ਭਰਪੂਰ ਰਹੀ ਹੈ ਜਮਾਂ ਜੀ।
ਬਿਲਕੁਲ ਨਹੀਂ ਨਹੀਂ ਹਰੇਕ ਸਾਲ ਹੀ ਹੁੰਦੀ, ਹਰੇਕ ਇਲੈਕਸ਼ਨ 'ਚ ਹੁੰਦੀ ਹੈ, ਹਰੇਕ ਗਤੀਵਿਧੀ 'ਚ ਹੁੰਦੀ ਆ।
ਹੂੰ
ਗੱਲ ਇਹ ਆ ਕਿ ਉਹਨਾਂ ਨੂੰ ਇਸ ਗੱਲ ਦਾ ਬਖੂਬੀ ਗਿਆਨ ਹੈ, ਇਲਮ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਸੰਗਠਨਾਤਮਕ ਤੌਰ ਤੇ ਐਤਕੀ ਜਲਵਾ ਹੀ ਕੁਝ ਹੋਰ ਨਜ਼ਰ ਆ ਰਿਹਾ ਸਾਹਿਬ।
ਹੂੰ ਬਿਲਕੁਲ
ਤਾਂ ਹੁਣ ਹੁੰਦਾ ਕੀ ਆ ਕਿ ਜਦੋਂ ਮੰਨ ਲਓ ਦੋ ਦੋ ਧਿਰਾਂ, ਹੁਣ ਸੰਗਠਨਾਤਮਕ ਕੀ ਹੁੰਦਾ, ਥੋੜਾ ਜਿਹਾ ਹਿੰਦੀ ਵਾਲਾ ਟੱਚ ਹੈ, ਮੈਂ ਪੰਜਾਬੀ ਚ ਦੱਸ ਦਿੰਦਾ, ਜਥੇਬੰਦਕ।
ਜੀ, ਜਥੇਬੰਦਕ, ਬਿਲਕੁਲ।
ਜਥੇਬੰਦਕ ਤਾਂ ਮਤਲਬ ਕਿ ਇਕਜੁੱਟਤਾ ਦੇ ਨਾਲ ਲੜਨਾ ਹੈ।
ਹੂੰ ਹੂੰ
ਹੁਣ ਜਦੋਂ ਆਪਾਂ ਦੋ ਟੀਮਾਂ ਵਿਚਾਲੇ ਦੇਖਦੇ ਕਿ ਇਹਨਾਂ ਦੀ ਫਸਵੀਂ ਟੱਕਰ, ਹਾਲਾਂਕਿ ਕਾਂਗਰਸ ਵੀ ਇੱਕ ਡਿਸਾਈਸਿਵ ਰੋਲ ਅਦਾ ਕਰ ਸਕਦੀ ਕੁਝ ਸੀਟਾਂ ਤੇ ਜਾਂ ਵੋਟ ਸ਼ੇਅਰ ਦੇ ਮਾਮਲੇ 'ਚ, ਮੁਸਲਿਮ ਵੋਟ ਕਿੰਨਾ ਤੋੜਦੀ ਆ ਉਹ, ਜਾਂ ਲਿਬਰਲ ਵੋਟ ਜਾਂ ਝੁੱਗੀ ਝੋਪੜੀ ਵਾਲਾ ਵੋਟ, ਉਹ ਮਤਲਬ ਕਿ ਡਿਸਾਈਸਿਵ ਵੀ ਹੋ ਸਕਦੀ ਕੁਝ ਬਿੰਦੂਆਂ ਤੇ ਜਾ ਕੇ।
ਹੂੰ ਹੂੰ ਜੀ, ਹੂੰ ਜੀ।
ਪਰ ਜੇ ਆਪਾਂ ਓਵਰਆਲ ਦੇਖਦੇ ਹਾਂ ਤਾਂ ਦੋ ਵੱਡੀਆਂ ਧਿਰਾਂ ਭਿੜ ਰਹੀਆਂ ਨੇ ਜੀ, ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ, ਬਿਲਕੁਲ।
ਇਹਦਾ ਮਤਲਬ ਕਿ ਇੱਕ ਜੇ ਜਥੇਬੰਦਕ ਤੌਰ ਤੇ ਇੱਕ ਵੱਖਰੇ ਜਲਵੇ 'ਚ, ਤਾਂ ਦੂਸਰੀ ਜਿਹੜੀ ਆ ਆਪਾਂ ਜੇ ਕਹਿੰਦੇ ਤਾਂ ਜਥੇਬੰਦਕ ਤੌਰ ਤੇ ਜਿਹੜੀ ਪਹਿਲਾਂ ਬਹੁਤ ਮਜ਼ਬੂਤ ਸੀ ਉਹ ਕਿਤੇ ਨਾ ਕਿਤੇ ਵੀਕ ਹੋਈ ਆ, ਕਿਉਂਕਿ ਇਹ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਨਾ ਕਿ ਤੁਸੀਂ ਆ ਦੇਖੋ ਕਿ ਉਹ ਭਾਰਤੀ ਜਨਤਾ ਪਾਰਟੀ ਵਾਲੇ ਮਾਈਕਰੋ ਲੈਵਲ ਤੇ ਜਾਂ ਸਿੱਧੇ ਭੇੜ ਦੇ ਰੂਪ ਦੇ ਵਿੱਚ ਉਹ ਜੋ ਸਾਹਮਣੇ ਆ ਰਹੇ ਨੇ, ਉਹ ਇਸ ਗੱਲ ਵੱਲ ਇਸ਼ਾਰਾ ਤਾਂ ਕਰਦਾ ਹੈ ਨਾ ਸਾਰਾ ਮਾਮਲਾ ਕਿ ਬਈ ਹੁਣ ਪਹਿਲਾਂ ਵਾਲੀ ਗੱਲ ਨਹੀਂ ਰਹੀ।
ਹੂੰ। ਜੀ। ਵੀਕ ਹੋਈ ਹੈ, ਬਿਲਕੁਲ। ਜੇ ਉਹ ਦੂਜੇ ਪਾਸੇ ਮੌਕਾ ਮਿਲਿਆ ਤੇ ਇਧਰੋਂ ਕਿਤੇ ਨਾ ਕਿਤੇ ਉਹ ਨੈਗੇਟਿਵ ਹੋਇਆ। ਹੂੰ। ਜੀ। ਹੂੰ। ਜੀ।
ਇੱਕ ਤਾਂ ਬਹੁਤ ਵੱਡਾ ਸਮਾਂ ਹੋ ਗਿਆ Arvind Kejriwal ਜੀ ਨੂੰ ਉੱਥੇ ਸੱਤਾ ਸੰਭਾਲਿਆ।
ਹੂੰ।
ਦੂਸਰਾ ਹੈ ਕਿ ਭਾਰਤੀ ਜਨਤਾ ਪਾਰਟੀ ਸ਼ਾਇਦ ਇਹ ਚੀਜ਼ ਸਮਝ ਚੁੱਕੀ ਆ ਕਿ ਇਹ ਜਿਹੜਾ ਇੱਕ ਮੈਸੇਜ ਆਉਂਦਾ ਕਿ ਇੰਡੀਆ ਜਿੱਤ ਲਿਆ ਪਰ ਇੰਡੀਆ ਦਾ ਦਿਲ ਨਹੀਂ ਜਿੱਤਿਆ ਗਿਆ, ਦਿੱਲੀ ਨਹੀਂ ਜਿੱਤੀ ਗਈ, ਇਹ ਮੈਸੇਜ ਜਾਂਦਾ ਤਾਂ ਉਹ ਸ਼ਾਇਦ ਇਸ ਮਿੱਥ ਨੂੰ ਤੋੜਨ ਵਾਸਤੇ ਨਹੀਂ ਕਿ ਅੱਗੇ ਜੋ ਮਤਲਬ ਕਿ ਇਹਨਾਂ ਨੂੰ ਝਟਕਾ ਮਿਲਿਆ ਲੋਕ ਸਭਾ ਇਲੈਕਸ਼ਨ ਦੇ ਵਿੱਚ, ਕਿ ਉਸ ਤੋਂ ਬਾਅਦ ਜੇ ਆਪਾਂ ਦੇਖੀਏ ਹਰਿਆਣਾ ਮਹਾਰਾਸ਼ਟਰ ਜਿੱਤੇ ਆ, ਤੇ ਜੇ ਦਿੱਲੀ ਜਿੱਤ ਜਾਂਦੇ ਆ, ਇਹ ਉਹਨਾਂ ਵਾਸਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਹੁਤ ਵੱਡਾ ਮਾਈਲੇਜ ਹੈ।
ਹੂੰ। ਬਿਲਕੁਲ। ਜੀ। ਵੱਡੀ ਪ੍ਰਾਪਤੀ, ਬਿਲਕੁਲ।
ਸੋ ਇਸੇ ਕਰਕੇ ਉੱਥੇ ਸਾਮ ਦਾਮ ਦੰਡ ਵੇਦ ਸਭ ਕੁਝ ਨਜ਼ਰ ਆ ਰਿਹਾ।
ਜੀ ਜੀ ਜੀ।
ਆਮ ਆਦਮੀ ਪਾਰਟੀ ਵਾਲੇ ਇਹਨਾਂ ਤੇ ਖੂਬ ਦੋਸ਼ ਲਾ ਰਹੇ ਆ ਕਿ ਵੋਟਰ ਸੂਚੀਆਂ ਤੋਂ ਲੈ ਕੇ ਪਤਾ ਨਹੀਂ ਕੀ ਕੁਛ ਇਹਨਾਂ ਨੇ ਕਰ ਦਿੱਤਾ।
ਹੂੰ। ਹੂੰ।
ਪਰ ਅਸਲੀ ਖੇਡ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਪੰਜ ਤੋਂ ਛੇ ਦੇ ਵਿਚਾਲੇ ਉਹ ਜਿਹੜੀ ਵੋਟ ਵੱਧਦੀ ਹੈ ਨਾ ਸਾਹਿਬ, ਉਹ ਵੱਡੇ ਵੱਡੇ ਸਿਆਸੀ ਪੰਡਤ ਹੈ ਨਾ ਜਿਹੜੇ, ਉਹ ਉਹਨਾਂ ਨੂੰ ਵੀ ਗਸ਼ੀ ਪੈਣ ਵਾਲੀ ਕਰ ਦਿੰਦੀ ਹੈ ਕਿ ਯਾਰ ਹੋ ਕੀ ਗਿਆ, ਕੀ ਉਹ ਪੰਜ ਛੇ ਵਾਲੀ ਜਿਹੜੀ ਉਹ ਵੋਟ ਵੱਧਦੀ ਆ ਇਲੈਕਸ਼ਨ ਖਤਮ ਹੋਣ ਤੋਂ ਬਾਅਦ, ਕੀ ਇੱਥੇ ਵੀ ਵਧੇਗੀ?
ਸਹੀ ਗੱਲ ਹੈ, ਉਹਨਾਂ ਨੂੰ ਗਲਤ ਠਹਿਰਾਉਂਦੀ ਉਹ। ਜੀ। ਹੂੰ। ਜੀ।
ਜੇ ਵਧੇਗੀ ਤਾਂ ਫਿਰ ਮਾਮਲਾ ਕੀ ਹੋਏਗਾ?
ਤੇ ਕਿੱਧਰ ਨੂੰ ਵਧੇਗੀ, ਬਿਲਕੁਲ।
ਔਰ ਆਮ ਆਦਮੀ ਪਾਰਟੀ ਵਾਸਤੇ ਤਾਂ ਦੇਖੋ, ਚਲੋ ਉਹ ਵਿਸ਼ਲੇਸ਼ਣ ਦੇ ਵਿੱਚ ਆਪਾਂ ਫੇਰ ਕਰਾਂਗੇ ਕੀ ਬਣਦਾ ਕੀ ਨਹੀਂ ਬਣਦਾ, ਪਰ ਇਹ ਤੁਸੀਂ ਦੇਖੋ ਨਾ ਕਿ ਸੰਗਠਨਾਤਮਕ ਤੌਰ ਤੇ ਆਪਾਂ ਉਹ ਉਸ ਵਿਸ਼ੇ ਨੂੰ ਹੀ ਕੇਂਦਰ ਬਣਾ ਕੇ ਜੇ ਚੱਲੀਏ ਤਾਂ ਤੁਸੀਂ ਦੇਖੋ ਕਿ ਅੱਠ ਸਾਬਕਾ ਵਿਧਾਇਕ ਭਾਰਤੀ ਜਨਤਾ ਪਾਰਟੀ ਨਹੀਂ ਮੌਜੂਦਾ ਵਿਧਾਇਕ ਆ, ਇੱਕ ਸਗੋਂ ਇਹਨਾਂ ਦਾ ਮੈਂ ਪਾਇਆ ਉਦਣ, ਉਹ ਇੱਕ ਇਹਨਾਂ ਦਾ ਬੇਵਕੂਫ ਜਿਹਾ ਸਮਰਥਕ, ਇਹ ਕਹਿੰਦਾ ਐਵੇਂ ਮਾਰੀ ਜਾਂਦਾ ਤੇ ਸਾਬਕਾ ਨੇ ਵਿਧਾਇਕ।
ਹੂੰ। ਜੀ ਜੀ। ਹੂੰ।
ਅਰੇ ਮੈਂ ਕਿਹਾ ਸਰ ਹੁਣ ਤੈਨੂੰ ਕੋਈ ਕਿਵੇਂ ਸਮਝਾਵੇ ਕਿ ਆਤਿਸ਼ੀ ਮੌਜੂਦਾ ਮੁੱਖ ਮੰਤਰੀ ਹੈ ਇਸ ਟਾਈਮ, ਉਹਦੇ ਨਾਂ ਨਾਲ ਸਾਬਕਾ ਨਹੀਂ ਲੱਗਦਾ, ਕਿਉਂਕਿ ਨਵੀਂ ਵਿਧਾਨ ਸਭਾ ਜਦੋਂ ਹੋਂਦ ਚ ਆ ਜਾਂਦੀ ਹੈ ਨਾ ਉਦੋਂ ਇਹ ਸਾਬਕਾ ਹੋ ਜਾਂਦੇ ਨੇ ਜੀ ਹਾਰੇ ਹੋਏ ਜਿਹੜੇ, ਜਾਂ ਚੀਫ ਮਿਨਿਸਟਰ ਜਦੋਂ ਸੱਤਾ ਪਰਿਵਰਤਨ ਹੋ ਗਿਆ ਤਾਂ ਸਾਬਕਾ ਹੋ ਜਾਂਦਾ।
ਹੂੰ। ਹੂੰ। ਬਿਲਕੁਲ। ਜੀ। ਹੂੰ। ਜੀ।
ਤਾਂ ਫਿਲਹਾਲ ਕਹਿ ਸਕਦੇ ਹਾਂ ਕਿ ਜਿਹੜੇ ਮੌਜੂਦਾ ਤੁਸੀਂ ਦੇਖੋ ਨਾ, ਕੋਈ ਐਮਐਲਏ ਰਿਹਾ ਦੋ ਵਾਰ ਜਾਂ ਇੱਕ ਵਾਰ ਰਿਹਾ, ਉਹਦਾ ਇੱਕ ਨੈਟਵਰਕ ਤੇ ਹੈ ਨਾ ਹਲਕੇ 'ਚ, ਉਹਦੇ ਕੋਲ ਇੱਕ ਟੀਮ ਹੈ।
ਹੂੰ। ਹੂੰ। ਬਿਲਕੁਲ, ਪ੍ਰਭਾਵ ਤੇ ਹੈ ਹੀ ਉਹਦਾ। ਜੀ।
ਡਿੰਪੀ ਵਾਲੇ ਮਾਮਲੇ 'ਚ ਦੇਖ ਚੁੱਕੇ ਹੋ ਨਾ ਤੁਸੀਂ ਕਿ ਕੀ ਬਣਿਆ।
ਦੇਖ ਚੁੱਕੇ ਹਾਂ ਆਪਾਂ, ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਯਾਰ ਉਹ ਵੀ ਤਾਂ ਸੰਗਠਨਾਤਮਕ ਤੌਰ ਤੇ ਤੁਸੀਂ ਦੇਖੋ ਨਾ, ਇੱਕ ਹੋਰ ਚੈਲੰਜ ਹੈ ਕੇਜਰੀਵਾਲ ਸਾਹਿਬ ਵਾਸਤੇ ਕਿ ਜਿਹੜੇ ਵਫਾਦਾਰ ਬੰਦੇ ਸੀ, ਜਿਹੜੇ ਨੈਟਵਰਕ ਨਾਲ ਰੱਖਦੇ ਸੀਗੇ, ਤਾਂ ਉਹ ਅੱਜ ਕਿਹੜੇ ਪਾਸੇ ਜ਼ੋਰ ਲਾ ਰਹੇ ਆ ਕੁਝ ਸੀਟਾਂ ਤੇ।
ਹੂੰ। ਹੂੰ। ਜੀ।
ਤਾਂ ਦੋ ਚਾਰ ਹਜ਼ਾਰ ਵੋਟ ਵੀ ਮੰਨ ਲਓ, ਜਿਹੜੀ ਸੀਟ ਫਸੀ ਹੋਈ ਹੈ ਸਰ, ਜਿਹੜੀ ਸੀਟ ਫਸੀ ਹੋਈ ਆ ਉੱਥੇ ਇਸ ਤਰ੍ਹਾਂ ਇਹਨਾਂ ਦੇ ਆਪਦੇ ਬੰਦੇ ਜੇ ਉਹ ਦੋ ਹਜ਼ਾਰ ਦਾ ਵੀ ਮੰਨ ਲਓ, ਦੋ ਹਜ਼ਾਰ ਤਿੰਨ ਹਜ਼ਾਰ ਦਾ ਵੀ ਪਲਟਾ ਮਾਰਦੇ ਆ ਤਾਂ ਤਾਂ ਸਰ ਹਾਂ, ਇਹ ਚੀਜ਼ ਮੈਂ ਕਹਿਣੀ ਚਾਹ ਰਿਹਾ ਸੀਗਾ ਕਿ ਸੰਗਠਨਾਤਮਕ ਤੌਰ ਤੇ ਵੀ ਉੱਥੇ ਕੁਝ ਐਤਕੀ ਤਸਵੀਰ ਬਦਲੀ ਨਜ਼ਰ ਆ ਰਹੀ ਹੈ ਜੀ।
ਬਿਲਕੁਲ, ਨਾਲ ਉਹ ਨਾਲ ਉਹਨਾਂ ਦਾ ਨੈਟਵਰਕ, ਬਿਲਕੁਲ। ਜੀ। ਹੂੰ ਤੇ ਇਹਨਾਂ ਨੂੰ ਕਿੱਡਾ ਵੱਡਾ ਨੁਕਸਾਨ। ਜੀ। ਜੀ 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 ਬਿਲਕੁਲ ਬਿਲਕੁਲ। ਗੁਰੀ ਜੀ ਕਹਿ ਰਹੇ ਨੇ ਕਿ ਦਿੱਲੀ ਚੋਣਾਂ ਵਿੱਚ ਕੇਜਰੀਵਾਲ ਦਾ ਕੰਮ ਹੋ ਗਿਆ। ਕਹਿੰਦੇ ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਮਾਹੌਲ ਬਦਲ ਰਿਹਾ ਜੀ ਦਿੱਲੀ ਦੇ ਵਿੱਚ ਤੇ ਲੋਕ ਉੱਥੇ ਵੀ ਬਦਲਾਅ ਚਾਹੁੰਦੇ ਆ ਹੁਣ।
ਸਾਰਿਆਂ ਦੀ ਆਵਾਜ਼ ਹੈ ਜੀ ਇਹ। ਵੈਸੇ ਨਾ ਜੇ ਤੁਸੀਂ ਦੇਖੋਗੇ ਇਹ ਸਾਂਝੀ ਆਵਾਜ਼ ਹੈ।
ਜੀ ਜੀ।
ਵੈਸੇ ਹੁਣ ਜਿੱਤਦਾ ਹਾਰਦਾ ਕੌਣ ਹੈ, ਇਹ ਹੈ ਕਿ ਮਾਹੌਲ ਬਦਲ ਰਿਹਾ, ਇਹੀ ਇੱਕ ਆਵਾਜ਼ ਹੈ ਨਾ ਸਾਂਝੇ ਤੌਰ ਤੇ ਕਿ ਵੀ ਪਹਿਲਾਂ ਵਾਲੀ ਗੱਲ ਨਹੀਂ ਹੈ।
ਹੂੰ। ਬਿਲਕੁਲ। ਹੂੰ ਹੂੰ ਜੀ ਜੀ ਜੀ।
ਹੋ ਸਕਦਾ ਕੇਜਰੀਵਾਲ, ਮੇਰਾ ਹਾਲੇ ਪਤਾ ਨਹੀਂ ਕਿਉਂ ਦਿਲ ਕਹਿੰਦਾ ਕਿ ਕੇਜਰੀਵਾਲ ਹੋ ਸਕਦਾ ਕਿ ਇਹਨਾਂ ਤੋਂ ਅੱਗੇ ਚਲੇ ਜਾਣ, ਉਹ ਬਹੁਮਤ ਤੱਕ ਜਾਂਦੇ ਆ ਜਾਂ ਉਸ ਤੋਂ ਵੱਧ ਜਾਂਦੇ ਆ।
ਖੈਰ। ਹੂੰ।
ਮੇਰਾ ਮਤਲਬ ਕਿ ਮੇਰਾ ਦਿਲ ਕਹਿੰਦਾ, ਪਰ ਆਵਾਜ਼ ਤੇ ਇਹੋ ਆ, ਆਵਾਜ਼ ਇਹੋ ਆ ਕਿ ਮਾਹੌਲ ਬਦਲਿਆ ਹੋਇਆ ਜੀ।
ਪਰ ਇਹ ਆ ਵੀ ਇੱਕ ਪਾਸੜ ਜਿਹਾ ਹੋਣ ਦੇ ਵੀ ਨਹੀਂ ਉਹ। ਜੀ ਜੀ ਜੀ। ਇਹ ਹੈ ਵੀ ਉੱਥੇ ਇੱਕ ਇੱਕ ਪਾਸੇ ਵਾਲਾ ਕੰਮ ਵੀ ਨਹੀਂ ਨਾ, ਆਪਾਂ ਨੂੰ ਪਤਾ ਹੈ ਵੀ ਪੂਰਾ ਬਰਾਬਰ ਬਰਾਬਰ ਜ਼ੋਰ ਤਾਂ ਲੱਗਿਆ ਹੀ ਹੋਇਆ, ਉਹ ਥੋੜੇ ਬਹੁਤੇ ਨਾਲ ਫਰਕ ਪੈ ਸਕਦਾ ਹੈ।
ਜੀ ਜੀ ਨਹੀਂ ਨਹੀਂ ਜ਼ੋਰ ਨਹੀਂ ਹੈ, ਐਕਸਟਰਾ ਆਰਡੀਨਰੀ ਜ਼ੋਰ ਲਾ ਰਹੀ ਹੈ ਭਾਜਪਾ ਉੱਥੇ ਸਾਹਿਬ, ਗੈਰ ਸਧਾਰਨ ਜ਼ੋਰ ਲੱਗ ਰਿਹਾ ਉੱਥੇ।
ਹੂੰ। ਉਹ ਤੁਸੀਂ ਕੱਲ ਗੱਲ ਕੀਤੀ ਸੀ ਨਾ ਕਿ ਜਮਾਂ ਮਾਈਕਰੋ ਲੈਵਲ ਤੇ ਜਾ ਕੇ।
ਹਾਂਜੀ ਹਾਂਜੀ, ਉਹ ਚੀਜ਼ਾਂ ਵੇਖਣ ਵਾਲੀਆਂ ਨੇ ਨਾ।
ਬਿਲਕੁਲ। ਜੀ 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 ਮਿੰਟੂ ਜੀ, ਖੈਰ ਦਿੱਲੀ ਦੇ ਵਿੱਚ ਤਾਂ ਕੀ ਹੁੰਦਾ ਆਪਾਂ ਵੇਖਦੇ ਹਾਂ, ਕਿਉਂਕਿ ਅੱਠ ਨੂੰ ਪਤਾ ਲੱਗ ਜਾਣਾ। ਦਿੱਲੀ ਵਿੱਚ ਬਹੁਤੇ ਲੋਕ ਕਹਿੰਦੇ ਇਹਨਾਂ ਦੀ ਆਪਸੀ ਲੜਾਈ ਤੋਂ ਵੀ ਤੰਗ ਨੇ। ਇਹ ਤਾਂ ਆਪਾਂ ਕਈ ਪਾਰਟੀਆਂ ਦੇ ਵਿੱਚ ਦੇਖਿਆ, ਮੌਕੇ ਜਿਹੇ ਤੇ ਆ ਕੇ ਕਈ ਪਾਰਟੀਆਂ ਜਿਹੜੀਆਂ ਉਹ ਗਵਾ ਲੈਂਦੀਆਂ ਨੇ। ਕੇਜਰੀਵਾਲ ਕਾਂਗਰਸ ਮਿਲ ਕੇ ਕਹਿੰਦੇ ਗਵਰਨਮੈਂਟ ਬਣਾਉਣਗੇ ਦਿੱਲੀ ਦੇ ਵਿੱਚ, ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਨੇ।
ਤਾਂ ਉਹਦੇ ਵਾਸਤੇ ਫਿਰ ਕਾਂਗਰਸ ਦੇ ਕੋਲ ਵੀ ਤੇ ਸੀਟਾਂ ਆਉਣੀਆਂ ਚਾਹੀਦੀਆਂ ਨੇ ਨਾ, ਕਿਉਂਕਿ ਦੇਖੋ ਵੋਟ ਸ਼ੇਅਰ ਵਧਣਾ ਇੱਕ ਹੋਰ ਚੀਜ਼ ਹੁੰਦਾ ਹੈ।
ਹੂੰ।
ਵੋਟ ਸ਼ੇਅਰ ਜਿਹੜਾ ਉਹ ਸਟ੍ਰਾਈਕ ਰੇਟ ਦੇ ਵਿੱਚ ਬਦਲ ਜਾਵੇ, ਸੀਟਾਂ ਦੇ ਵਿੱਚ ਬਦਲ ਜਾਵੇ, ਐਸਾ ਇਹ ਕਹਿ ਲਓ ਕਿ ਹਰੇਕ ਵਾਰ ਨਹੀਂ ਹੁੰਦਾ, ਗਰੰਟੀ ਸ਼ੁਦਾ ਨਹੀਂ ਹੁੰਦਾ।
ਹੂੰ। ਜੀ ਬਿਲਕੁਲ।
ਤਾਂ ਵੋਟ ਸ਼ੇਅਰ ਦੇ ਨਾਲ ਨਾਲ ਤੁਹਾਨੂੰ ਸੀਟਾਂ ਵੀ ਤਾਂ ਜਿਹੜੀਆਂ ਨੇ ਉਹ ਜਿੱਤਣੀਆਂ ਪੈਣਗੀਆਂ ਨਾ।
ਬਿਲਕੁਲ ਬਿਲਕੁਲ ਬਿਲਕੁਲ। ਫੇਰ ਹੀ
ਜੇ ਵੋਟ ਸ਼ੇਅਰ ਮੰਨ ਲਓ ਸਵਾ ਚਾਰ ਤੋਂ ਤੁਸੀਂ ਨੌ ਤੱਕ ਲੈ ਜਾਂਦੇ ਹੋ, ਸੀਟ ਤੁਹਾਡੀ ਇੱਕ ਆਉਂਦੀ ਹੈ, ਦੋ ਆਉਂਦੀ ਹੈ, ਕੀ ਕਰੋਗੇ?
ਇੱਕ ਆਉਂਦੀ ਹੈ
ਉਹ ਤਾਂ ਫਿਰ ਇਹ ਹੈ ਕਿ ਇੱਕ ਦੋ ਸੀਟਾਂ ਦਾ ਫਰਕ ਹੋਵੇ ਤੇ ਤਦ ਹੀ ਹੈ।
ਤਾਂ ਹੀ ਹੈ ਬਿਲਕੁਲ, ਇੱਕ ਅੱਧੀ ਸੀਟ ਫੇਰ ਹੀ ਕੰਮ ਆ ਸਕਦੀ ਹੈ, ਨਹੀਂ ਤੇ ਫਿਰ ਇਕੱਲੀਆਂ ਵੋਟਾਂ ਦਾ ਨਹੀਂ ਕੁਛ ਹੋ ਸਕਦਾ, ਉਹ ਤਾਂ ਸਗੋਂ ਖਰਾਬ ਹੋਣ ਵਾਲੇ ਪਾਸੇ ਆ ਸਕਦੀਆਂ ਨੇ ਵੀ ਕਿੱਧਰੋਂ ਖਰਾਬ ਹੋ ਗਈਆਂ।
ਹਾਂਜੀ ਹਾਂਜੀ ਜੀ ਜੀ।